ਹਾਂਜੀ ਸਰ, ਅੱਜ ਭਾਰਤੀ ਆਮ ਜਨਤਾ ਪਾਰਟੀ ਤੁਹਾਨੂੰ ਆਪਣਾ ਸਮਰਥਨ ਦੇ ਰਹੇ ਹੈ, ਕੈਸਾ ਲੱਗ ਰਿਹਾ ਹੈ?
ਅੱਜ ਮੇਰੇ ਵੀਰ ਸਤੀਸ਼ ਕੁਮਾਰ ਨਾਹਰ ਜੀ ਆਪਣੀ ਪਾਰਟੀ ਸਮੇਤ ਅੱਜ ਉਹਨਾਂ ਨੇ ਪੂਰਾ ਸਮਰਥਨ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ। ਮੈਂ ਸਮਝਦਾ ਕਿ ਸਤੀਸ਼ ਨਾਹਰ ਜੀ ਜਿਹੜੇ ਲੰਬੇ ਸਮੇਂ ਤੋਂ ਜਿਹੜਾ ਸਮਾਜ ਦੇ ਲਈ ਅਹ, ਜਿਹੜਾ ਲਗਾਤਾਰ ਮਿਹਨਤ ਕਰ ਰਹੇ ਸੀ, ਕੰਮ ਕਰ ਰਹੇ ਸੀ, ਅੱਜ ਉਹਨਾਂ ਨਾਲ ਵੱਡੀ ਗਿਣਤੀ ਦੇ ਵਿੱਚ ਸਮਾਜ ਜੁੜਿਆ ਤੇ ਉਹਨਾਂ ਦਾ ਸਮਰਥਨ ਦੇਣ ਨਾਲ ਸਾਨੂੰ ਪਾਰਟੀ ਨੂੰ ਬਹੁਤ ਜਿਹੜਾ ਆਉਣ ਵਾਲੇ ਸਮੇਂ 'ਚ ਫਾਇਦਾ ਹੋਣ ਵਾਲਾ। ਔਰ ਮੈਂ ਉਹਨਾਂ ਦਾ ਆਪਣੀ ਪਾਰਟੀ ਦੇ ਵਿੱਚ ਵੀ ਸਵਾਗਤ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਖਾਸ ਕਰਕੇ ਸੰਤ ਸਮਾਜ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਆਪਣਾ ਵਿਸ਼ਵਾਸ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ।
ਰਿੰਕੂ ਜੀ, ਤੁਸੀਂ ਦੇਖਣ ਤੇ ਆ ਰਿਹਾ ਹੋਣਾ ਕਿ ਪੂਰੇ ਦੇਸ਼ 'ਚ ਮੋਦੀ ਲਹਿਰ ਆ, ਪੰਜਾਬ 'ਚ ਕਿਸਾਨਾਂ ਦਾ ਵਿਰੋਧ, ਹੋਰ ਵੀ ਜਿਹੜੀ ਕਾਫੀ ਗੱਲਾਂ ਦੇਖਣ ਚ ਆ ਰਹੀਆਂ, ਤੁਹਾਨੂੰ ਲੱਗਦਾ ਪੰਜਾਬ 'ਚ BJP ਨੂੰ ਮਿਲੇਗੀ ਬਹੁਮਤ?
ਦੇਖੋ, ਬਿਲਕੁਲ ਅੱਛਾ ਬਹੁਮਤ ਨਹੀਂ ਪਰ ਅੱਛਾ ਮਾਰਜਨ ਹੈ ਜਿਹੜਾ, ਅੱਛੀਆਂ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਮਿਲ ਰਹੀਆਂ। ਸੋ ਮੈਂ ਸਮਝਦਾ ਕਿ ਇੰਨੇ ਵਿਰੋਧ ਦੇ ਬਾਵਜੂਦ ਵੀ ਅਹ, ਜਿਹੜਾ ਇੰਨਾ ਅੱਛਾ ਪ੍ਰਦਰਸ਼ਨ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਔਰ ਉਹ ਦਿਨ ਦੂਰ ਨਹੀਂ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਿਰੋਲ ਸਰਕਾਰ ਬਣੇਗੀ, ਜਿਹਦੇ ਨਾਲ ਪੰਜਾਬ ਦਾ ਵੀ ਭਲਾ ਹੋਏਗਾ। ਪੰਜਾਬ ਦੇ ਵਿੱਚ ਨਸ਼ੇ ਦਾ, ਗੁੰਡਾਗਰਦੀ ਦਾ ਜਿਹੜਾ ਖਾਤਮਾ ਹੈ, ਉਹ ਭਾਰਤੀ ਜਨਤਾ ਪਾਰਟੀ ਕਰੇਗੀ।
ਤੇ ਜਲੰਧਰ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਜਿਤਾਇਆ ਸੀਗਾ ਤੇ ਹੁਣ ਕਾਫੀ ਹੁਣ ਹਥਕੰਡੇ ਅਪਣਾ ਰਹੇ ਕਿ ਤੁਹਾਨੂੰ ਜਿਤਾਇਆ ਨਾ ਜਾਵੇ, ਵਿਰੋਧ ਹੋ ਰਿਹਾ, ਪ੍ਰਦਰਸ਼ਨ ਹੋ ਰਿਹਾ।
ਦੇਖੋ, ਇਹ ਤਾਂ ਹਰ ਪਾਰਟੀ ਨੇ ਆਪਣਾ ਕੰਮ ਕਰਨਾ ਹੈ, ਉਹਨਾਂ ਨੇ ਆਪਣਾ ਕਰਨਾ ਹੈ, ਅਸੀਂ ਆਪਣਾ ਕੰਮ ਕਰਨਾ ਹੈ। ਔਰ ਮੇਰਾ ਖਿਆਲ ਹੈ ਕਿ ਜਿਹੜੀਆਂ ਅਹ, ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਪਾਲਿਸੀਆਂ, ਉਹਦੇ ਕਰਕੇ ਅੱਜ ਲੋਕ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਪੂਰਨ ਸਪੋਰਟ ਕਰ ਰਹੇ ਆ, ਸਾਥ ਦੇ ਰਹੇ ਆ ਔਰ ਦਿਨੋਂ ਦਿਨ ਪਾਰਟੀ ਦਾ ਗ੍ਰਾਫ ਹੈ ਜਿਹੜਾ ਵੱਧ ਰਿਹਾ।
ਸਰ, ਓਵਰਆਲ ਤੁਸੀਂ ਕੀ ਅਪੀਲ ਕਰਦੇ ਲੋਕਾਂ ਨੂੰ BJP?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਤਾਂ ਵੋਟ ਕਰਨ ਜ਼ਰੂਰ ਜਾਇਓ, ਦੂਸਰਾ ਰਾਸ਼ਟਰ ਹਿੱਤ ਦੇ ਵਿੱਚ ਜਿਹੜਾ ਵੋਟ ਜ਼ਰੂਰ ਕਰੋ।
ਹਾਂਜੀ ਨਾਹਰ ਸਾਹਿਬ, ਅੱਜ ਤੁਸੀਂ ਸਮਰਥਨ ਦੇ ਰਹੇ ਹੋ ਭਾਰਤੀ ਆਮ ਜਨਤਾ ਪਾਰਟੀ ਨੂੰ, ਕੀ ਤੁਸੀਂ ਗੱਲ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ ਆਖਦਾ ਵਾਂ। ਦੇਖੋ, ਅਸੀਂ ਕਾਫੀ ਸਮੇਂ ਤੋਂ ਵਿਚਾਰਨਾ ਕਰਦੇ ਸੀਗੇ ਕਿ ਪੰਜਾਬ ਵਾਸਤੇ ਕਿਹੜੀ ਸਰਕਾਰ ਸਹੀ ਰਹੇਗੀ। ਪੰਜਾਬ ਦੀ ਗੁੰਡਾਗਰਦੀ ਸ਼ਰੇਆਮ, ਨਸ਼ਾਖੋਰੀ ਸ਼ਰੇਆਮ। ਦੋ ਮਹੀਨੇ ਛੇ ਮਹੀਨੇ ਸਮਾਂ ਲਿਆ ਸੀ ਭਗਵੰਤ ਮਾਨ ਨੇ, ਪਰ ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਨਸ਼ਾ ਉਹ ਤੋਂ ਜ਼- ਜ਼- ਜ਼ਿਆਦਾ ਵੱਧ ਗਿਆ, ਗੁੰਡਾਗਰਦੀ ਏਦਾਂ ਹੋਈ ਪਈ ਹੈ, ਗੋਲੀਬਾਰੀ ਐਂ ਚੱਲੀ ਹੈ, ਦੀਵਾਲੀ ਤੱਕ ਜਾਂਦੇ ਹੁਣ। ਉਹ ਜੇਕਰ ਨੱਥ ਪਾ ਸਕਦੇ ਆ ਤਾਂ BJP ਪਾ ਸਕਦੀ ਹੈ। ਇਹ ਸਾਰੇ ਮੁੱਦੇ ਦੇ ਦਿਓ, ਕਿਉਂਕਿ BJP ਨੇ ਵਾਲਮੀਕ ਸਮਾਜ ਨੂੰ ਬਹੁਤ ਵਧੀਆ ਅੱਛੇ ਅੱਛੇ ਅਹੁਦੇ ਦਿੱਤੇ ਆ ਔਰ ਦੋ ਤੇ ਦੋ ਪੰਜਾਬ ਦਿੱਤੇ ਆ। ਇਸ ਕਰਕੇ ਅਸੀਂ ਪੂਰਾ ਮਨ ਬਣਾ ਕੇ ਪੂਰੀ ਸਾਡੀ ਪਾਰਟੀ ਨੇ ਅੱਜ ਪੂਰੇ ਜਲੰਧਰ ਚ ਤਨ ਮਨ ਨਾਲ ਸਮਰਥਨ BJP ਨੂੰ ਦਿੱਤਾ ਵਾ।
ਤੁਹਾਡੀ ਪਾਰਟੀ ਜਲੰਧਰ 'ਚ ਸਮਰਥਨ ਦੇਗੀ, ਹੋਰ ਰਾਜ ਕਿਹੜਾ ਵਿੱਚ ਸਮਰਥਨ ਦੇਗੀ?
ਨਹੀਂ, ਪੂਰੇ ਨਹੀਂ, ਸਿਰਫ ਜਲੰਧਰ, BJP ਸੇ ਜਲੰਧਰ ਸਮਰਥਨ ਦੇ ਰਹੇ, ਬਾਕੀ ਜੋ ਸਾਡੀ ਕਾਰਵਾਈ ਉਹ ਦੇਖਦੇ ਰਹਾਂਗੇ ਪ੍ਰੋਗਰਾਮ ਦੇ।
ਢਾਈ ਸਾਲਾਂ ਤੋਂ ਕੋਈ ਬਿਆਨ ਨਹੀਂ ਉਹਨਾਂ ਦਾ ਲੇਬਰ ਬਾਰੇ। ਢਾਈ ਸਾਲਾਂ ਤੋਂ ਕੋਈ ਇਹਨਾਂ ਦਾ ਬਿਆਨ ਹੀ ਹੈ ਨਹੀਂ ਲੇਬਰ।
ਆਮ ਆਦਮੀ ਪਾਰਟੀ ਨੇ ਢਾਈ ਸਾਲ ਕਿਸਾਨਾਂ ਦੀ ਗੱਲ ਹੀ ਕੀਤੀ ਆ, ਪਰ ਮਜ਼ਦੂਰ ਸਾਡੇ ਬੰਦੇ ਮਜ਼ਦੂਰੀ ਕਰਦੇ ਆ ਉਹ ਸਵੇਰ ਤੋਂ ਸ਼ਾਮ ਦੇ, ਉਹਨਾਂ ਦਾ ਕੋਈ ਕਿਸੇ ਨੇ ਬਿਆਨ ਨਹੀਂ ਲਾਇਆ। ਸਾਨੂੰ ਪਤਾ BJP ਇੱਕ ਐਸੀ ਪਾਰਟੀ ਆ ਜੋ ਉਹਨਾਂ ਦੇ ਸਮੇਂ ਸਰਕਾਰ ਬਣਨ ਤੋਂ ਮਜ਼ਦੂਰਾਂ ਦਾ ਸੋਚੇਗੀ।
ਇੱਕ ਜੂਨ ਨੂੰ ਵੋਟਾਂ ਪੈ ਰਹੀਆਂ, ਲੋਕਾਂ ਨੂੰ ਤੁਹਾਡੀ ਕੀ ਅਪੀਲ ਆ?
ਸਾਡੀ ਇਹ ਅਪੀਲ ਹੈ ਕਿ ਜੇਕਰ ਜਲੰਧਰ ਵਿਕਾਸ ਚਾਹੁੰਦੇ ਹੋ ਤਾਂ ਆਪਣੇ ਸੁਸ਼ੀਲ ਰਿੰਕੂ ਨੂੰ ਇੱਕ ਵੋਟ ਪਾ ਕੇ ਦੁਬਾਰਾ ਲੋਕ ਸਭਾ ਭੇਜੋ, ਕਿਉਂਕਿ ਉਹਨਾਂ ਨੇ ਜਿਹੜਾ ਐਮਪੀ ਰਿਹਾ ਸੀ, ਕਾਫੀ ਲੋਕਾਂ ਦੀ ਗੱਲਾਂ ਕੀਤੀਆਂ ਅਤੇ ਜਲੰਧਰ ਵਾਸੀਆਂ ਸੇ ਕਾਫੀ ਕੁਝ ਕੀਤਾ ਵਾ ਔਰ ਅਸੀਂ ਗਾਂਹ ਵੀ ਆਸ ਕਰਦੇ ਹਾਂ ਕਿ ਜਿੱਤਣ ਤੋਂ ਬਾਅਦ ਇਹ ਜਲੰਧਰ ਵਾਸੀਆਂ ਨੂੰ ਖੁਸ਼ਹਾਲ ਅਤੇ ਵਧੀਆ ਪ੍ਰਸ਼ਾਸਨ ਦੇਣਗੇ। ਜੈ ਭੀਮ, ਜੈ ਭਾਰਤ।